ਸਾਡੀ ਹਰੇਕ ਨਵੀਂ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ Punjab topic YouTube channel ਤੇ ਘੰਟੀ ਨੱਪ ਕੇ ਹਰੇਕ ਵੀਡੀਓ ਦਾ ਅਗਾਊਂ ਸੁਨੇਹਾ ਲਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਿੱਖਿਆ ਕ੍ਰਾਂਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੀ ETT TET pass union ETT ਦੀਆਂ ਨਵੀਆਂ ਪੋਸਟਾਂ ਨੂੰ ਲੈ ਕੇ ਸੰਗਰੂਰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੀ ਸੀ, ਪਰ ਰਸਤੇ ਦੇ ਵਿੱਚ ਹੀ ਬੈਰੀਕੇਡ ਲਾ ਕੇ ਰੋਕਿਆ ਗਿਆ।
ਹਰਾ ਪੈਨ ਕਿਤੇ ਰੱਖ ਕੇ ਭੁੱਲ ਗਿਆ ਤੇ ਜਾਂ ਸ਼ਾਇਦ ਬਾਕੀ ਆਪਣੇ ਜਿੰਨੇ ਬੇਰੁਜ਼ਗਾਰ ਸਾਥੀ ਹੈ, ਕਿਤੇ ਤੁਹਾਡੇ ਕੋਲ ਤਾਂ ਨਹੀਂ ਹਰਾ ਪੈਨ ਹੈਗਾ ਸਾਰਿਆਂ ਕੋਲ? ਨਹੀਂ ਜੇ ਹੈਗਾ ਤਾਂ ਕਿਤੇ ਦੇ ਦਿਓ, ਵੇਖ ਲਓ ਕਿਤੇ ਉਹਦੇ ਵਾਲੇ ਹਰੇ ਪੈਨ ਦੀ ਸ਼ਾਹੀ ਨਾ ਮੁੱਕੀ ਹੋਏ।
ਭਗਵੰਤ ਮਾਨ ਖੁਦ ਕਹਿੰਦਾ ਸੀਗਾ ਕਿ ਸਾਡੇ ਸਾਡੇ ਮੰਤਰੀ ਨੇ ਜਿਹੜੇ, ਉਹਨਾਂ ਨੂੰ ਲੋਕਾਂ ਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ, ਸਾਡੇ ਮੰਤਰੀ ਖੁਦ ਪਿੰਡਾਂ 'ਚ ਆਇਆ ਕਰਨਗੇ।
ਪਿਆ? ਅੱਛਾ ਜੀ, ਗੱਡੀ 'ਚ ਪਿਆ। ਅੱਛਾ, ਦਿੱਲੀ ਵਾਲੇ ਕੇਜਰੀਵਾਲ ਸਾਹਿਬ ਲੈ ਗਏ। ਕੋਈ ਨਹੀਂ, ਜੇ ਹਰੇ ਪੈਨ ਤੇ ਜ਼ਿਆਦਾ ਪੈਸੇ ਲੱਗਦੇ ਆ ਤਾਂ ਅਸੀਂ ਆ ਬੇਰੁਜ਼ਗਾਰ ਆ, ਫਿਰ ਵੀ ਅਸੀਂ ਆਪਣੀ ਜੇਬ ਵਿੱਚੋਂ ਲੈ ਕੇ ਦੇ ਦਿੰਦੇ ਆ।
ਪਰ ਹੁਣ ਸਾਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ। ਪ੍ਰਸ਼ਾਸਨ ਕਹਿੰਦਾ ਵੀ ਚਾਰ ਜਣੇ ਆ ਕੇ ਚੰਡੀਗੜ੍ਹ ਉਹਨਾਂ ਦਾ ਹਰਜੋਤ ਬੈਂਸ ਨਾਲ ਮੀਟਿੰਗ ਕਰਿਆ ਆਓ।
ਜੇ ਇਹਨਾਂ ਨੂੰ ਹਰਾ ਪੈਨ ਚਲਾਉਣ ਵਿੱਚ ਦਿੱਕਤ ਆ, ਪਹਿਲਾਂ ਤਾਂ ਬੜੇ ਵਾਅਦੇ ਕਰਿਆ।
ਪਹਿਲਾਂ ਕਹਿੰਦੇ ਸੀ ਕਿ ਪਿੰਡਾਂ ਵਿੱਚ ਆਇਆ ਕਰਨਗੇ, ਹੁਣ ਕਹਿੰਦੇ ਸਾਡੇ ਕੋਲੇ ਆ ਜਾਓ ਮੀਟਿੰਗ ਕਰਨਾ।
ਸੀਐਮ ਸਾਹਿਬ, ਇੱਕ ਗੱਲ ਦੱਸ ਦਈਏ ਕਿ ਯੂਥ ਅੱਜ ਤੁਹਾਨੂੰ ਬਾਨਵੇਂ ਸੀਟਾਂ ਦਵਾਈਆਂ ਨਾ, ਕਿਤੇ ਲਾਸਟ ਤੇ ਕੋਈ ਨਾਇਆ ਕੱਟਿਆ ਨਾ ਜਾਏ, ਕੱਲੀਆਂ ਦੋ ਹੀ ਨਾ ਰਹਿ ਜਾਣ।
ਇੱਕ ਭਰਤੀ ਹੈ ਜਿਹੜੀ ਤਿੰਨ ਚਾਰ ਸਾਲਾਂ ਤੋਂ ਕੋਈ ਈਟੀਟੀ ਦੀ ਭਰਤੀ ਨਹੀਂ ਆਈ ਹੈਗੀ, ਜਦੋਂ ਦੀ ਸਰਕਾਰ ਆਈ ਹੈਗੀ। ਭਰਤੀ ਨੂੰ ਲੈ ਕੇ ਇਕੱਠੇ ਹੋਏ ਸੀਗੇ, ਜਿੱਥੇ ਕਿ ਰਸਤੇ ਦੇ ਵਿੱਚ ਹੀ ਰੋਕਿਆ ਗਿਆ।
ਜੇ ਯੂਥ ਨੂੰ ਸੜਕਾਂ ਤੇ।